ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਲਰੋਧੇ, ਆਪਣੇ ਪਿੰਡੋਂ ਜਿਹੜਾ ਹੈਗਾ ਵੀਆ ਗੋਰਦੋ ਤੋਂ 12 ਕੁ ਕਿਲੋਮੀਟਰ ਦੂਰ ਹੈ। ਆਪਣੇ ਨਾਲ ਆਪਣਾ ਯਾਰ ਉੱਥੋਂ ਦਾ ਭੁੱਲਰ ਆ, ਆਪਣੇ ਇਲਾਕੇ ਦਾ ਹੀ ਆ, ਮਾਨਸਾ ਦਾ, ਸੰਗਰੂਰ ਲੱਗ ਹਨਾ। ਤੇ ਅੱਜ ਆਪਾਂ ਇਹਦੇ ਘਰੇ ਪੈਸੇ ਪਾਉਣੇ ਸੀ, ਪੈਸੇ ਪਾਉਣ ਆਏ ਹੋਏ ਸੀ ਆਪਾਂ ਲਾਰੋਧੇ। ਇਸ ਟਾਈਮ ਹੈਗੇ ਆ ਪਾਰਕ 'ਚ, ਪਿਆਸ ਪੂਸ ਲੱਗੀ ਸੀ, ਕੋਕੇ ਦੀ ਬੋਤਲ ਫੜ ਲਈ ਇੱਕ ਕੋਕ ਦੀ। ਪੈਸੇ ਤਾਂ ਮਿੱਤਰੋ ਪਵਾਏ ਖਾਤੇ 'ਚ ਤੇ ਹੁਣ ਆਪਾਂ ਬੈਠੇ ਆ ਇੱਥੇ ਰੈਸਟ ਕਰਦੇ ਆ। ਆਪਣੇ ਹੋ ਗਏ ਹੁਣ 5 ਵੱਜ ਗਏ ਤੇ ਇੰਡੀਆ ਹੋ ਗਏ 8:30। ਬਸ ਆਹ ਇਹ ਪਾਰਕ ਦਾ ਮਾਹੌਲ ਇੱਥੋਂ ਦਾ ਲਾਰੋਧਾ ਦਾ।
ਅੱਜ ਛੁੱਟੀ ਹੈ, ਨਹੀਂ ਤੁਹਾਨੂੰ ਰੌਣਕਾਂ ਵਿਖਾਉਣੀਆਂ ਸਨ।
ਅੱਜ ਛੁੱਟੀ ਆ ਬਸ, ਨਹੀਂ ਤਾਂ ਇੱਥੇ ਰੌਣਕਾਂ ਲੱਗਦੀਆਂ ਹੁੰਦੀਆਂ ਨੇ। ਬਸ 7:30 ਵਜੇ ਇੱਥੋਂ ਆਖਰੀ ਬੱਸ ਹੋਣੀ ਹੈ ਲਾਰੋਧੇ ਤੋਂ ਆਪਣੇ ਪਿੰਡ ਵੀਆ ਗੋਰਦੋ ਜਾਣੀ ਹੈ। ਬਾਕੀ ਲਿਫਟ ਲੁਫਟ ਵੀ ਦੇ ਦਿੰਦੇ ਨੇ ਬੰਦੇ, ਵਧੀਆ ਨੇ। ਹੁਣ ਵੀ ਲਿਫਟ ਲੈ ਕੇ ਆਏ ਸੀ, ਬੱਸ ਸਾਡੀ ਸੀ ਲੰਘ ਗਈ ਸੀ। ਆਏ ਮਿੱਤਰੋ ਮਰਕਾਦੋਨਾ ਚ ਆ ਲਿਆਂਦਾ ਇੱਕ ਤਾਂ, ਇੱਕ ਆਹ ਫੜੀਆਂ ਵਿਕਸ ਦੀਆਂ ਨੇ, ਗਲਾ ਜਿਹਾ ਖਰਾਬ ਹੁੰਦਾ ਹੋਇਆ ਕੰਮ ਤੇ।
ਹੈਪੀ ਵੀ ਲਿਆਏ ਨਾ। ਜੇ ਰਿੰਦੇ ਨੂੰ ਵਿਖਾ ਦੇ, ਰਿੰਦੇ ਨੇ ਕਹਿਣਾ ਮੈਨੂੰ।
ਮਿੱਤਰੋ, ਜਾਂਦੇ ਆ ਬਾਹਰ ਨੂੰ। ਆ ਗਈ ਇਹਦੀ ਪਾਰਕ ਮਰਕਾਦੋਨਾ ਦੀ। ਪੀ ਕੇ ਮਿੱਤਰੋ ਠੰਡਾ ਚੱਲ ਪਿਆ ਹੁਣ। ਬੱਸ ਦਾ ਵੀ ਟਾਈਮ ਹੋਣ ਵਾਲਾ, ਲਿਫਟ ਮਿਲ ਗਈ, ਲਿਫਟ ਆਪਾਂ ਗੱਡੀ ਤੇ ਚੜ੍ਹ ਜਾਂਗੇ। ਆਏ ਮਿੱਤਰੋ ਲਾ ਰੋਧਾ। ਮਿੱਤਰੋ, ਪਿੰਡ ਦਾ ਆਪਾਂ ਜਿਮਣੀ ਦੇਖੀ ਹੋਣੀ, ਹੁਣ ਆਈ ਹੈ ਜਿਹੜੀ ਨਵੀਂ, ਤੇ ਇੱਕ ਦਿਖਾਉਣਾ ਆਪਣੀ ਇੱਥੇ ਪੁਰਾਣੇ ਮਾਡਲ ਦੀ ਜਿਮਣੀ। ਆਹ ਜਿਮਣੀ ਡੱਡੂ ਵੀ ਆ ਸਾਲਾ। 6:30 ਵੱਜ ਗਏ ਇੱਥੇ, ਹਜੇ ਵੀ ਅੱਧਾ ਦਿਨ ਖੜਾ ਹੈਗਾ। ਆ ਗਿਆ ਪੈਟਰੋਲ ਪੰਪ, ਇੱਥੇ ਹੀ ਸਿਲੰਡਰ ਭਰ ਦਿੰਦੇ ਨੇ। ਉਹ ਪਏ ਨੇ ਸਿਲੰਡਰ, ਪਰਚੀ ਕੱਟ ਕੇ ਦੇ ਦੇਣਗੇ।
ਲਿਫਟ ਮਿੱਤਰੋ ਮਿਲ ਗਈ, ਪਹੁੰਚ ਗਏ ਮਿੱਤਰੋ।
Tú llevas tiempo aquí en España, ¿no?
¿Qué?
¿Cuánto tiempo llevas en España?
3 años.
ਓਏ ਮਿੱਤਰੋ।
Pues vale, chicos, a seguir bien. ¿Tú indio también? ¿Indio?
India, Punjab.
India.
ਯਾ।
Bien. Pues muy bien, chicos.
Gracias, amigo.
Gracias.
ਇੱਧਰ ਆ ਜਾ ਮਾਰੀਓ ਆਉਣ ਵਾਲਾ।
ਪਹੁੰਚ ਗਏ ਮਿੱਤਰੋ, ਧੰਨਵਾਦ ਗੋਰੇ ਦਾ। ਕਿਉਂ ਭੁੱਲਰ?
ਸਹੀ ਹੈ ਬਾਈ।
ਜਾਂਦੇ ਹੋਏ ਵੀ ਗੋਰੇ ਨੇ ਲਿਫਟ ਦਿੱਤੀ ਤੇ ਆਉਂਦੇ ਹੋਏ ਵੀ ਗੋਰਾ ਟੱਕਰ ਗਿਆ ਮਿੱਤਰੋ। ਆਪਾਂ ਆ ਗਏ ਮਿੱਤਰੋ ਆਪਣੇ ਪਿੰਡ ਵਾਲੀ ਪਾਰਕ 'ਚ, ਵੀਆ ਗੋਰਦੋ। ਇੱਥੋਂ ਦਾ ਇੱਕ ਤੁਹਾਨੂੰ ਵਿਊ ਦਿਖਾਉਣਾ। ਨਹਿਰ ਹੈ ਇੱਥੋਂ।
ਝੀਲ ਕਹਿ ਲਓ, ਨਹਿਰ ਕਹਿ ਲਓ।
ਝੀਲ ਕਹਿ ਲਓ ਭਾਵੇਂ ਨਹਿਰ ਹੈ। ਆਪਣੇ ਵੱਲੋਂ ਤਾਂ ਨਹਿਰ ਹੈ ਪਰ ਲੱਗਦੀ ਝੀਲ ਹੈ, ਜਿਸ ਹਿਸਾਬ ਨਾਲ ਇਹਨਾਂ ਨੇ ਬਣਾਈ ਹੈ, ਇਹਨਾਂ ਦਾ ਡਿਜ਼ਾਈਨ ਹੈ। ਵਿਊ ਚੈੱਕ ਕਰੋ ਇੱਕ ਵਾਰੀ। ਇੱਧਰ ਅੰਗੂਰ ਨੇ, ਅੰਗੂਰਾਂ ਦੀਆਂ ਲੱਗਦੀ ਹੈ ਨਾ ਜਮਾਂ ਝੀਲ। ਇਹ ਆ ਮਿੱਤਰੋ ਗੋਰਿਆਂ ਦਾ ਸਿਸਟਮ ਆ, ਇਹ ਵੀ ਦਿਮਾਗ ਲਾਉਂਦੇ ਨੇ। ਅੱਗੇ ਨਹਿਰ ਹੈ, ਥੋੜ੍ਹਾ ਜਿਹਾ ਪਾਣੀ ਛੱਡਿਆ ਹੋਇਆ, ਉੱਥੇ ਮੋਟਰ ਲਾਈ ਹੋਈ ਬਿਜਲੀ ਬਣਾਉਣ ਵਾਸਤੇ, ਅੱਧਾ ਪਾਣੀ ਇੱਧਰ ਦੀ ਜਾਈ ਜਾਂਦਾ। ਅੱਗੇ ਅੱਗੇ ਦਿਖਾਉਂਦੇ ਤੁਹਾਨੂੰ। ਆਹ ਏ ਮਿੱਤਰੋ ਨਹਿਰ, ਗੋਡੇ ਗੋਡੇ ਕੱਖ ਹੈ ਵਿੱਚ। ਛੋਟੀ ਜਿਹੀ ਪਾਰਕ ਆ, ਨਾਲ ਜੰਗਲ ਜਿਹਾ ਹੀ ਹੈ ਇੱਕ ਤਰ੍ਹਾਂ, ਵਿੱਚ ਕੁਰਸੀਆਂ ਕਰਸੀਆਂ ਲਾਈਆਂ ਨੇ। ਇੱਕ ਮੋਗੀ ਛੱਡੀ ਹੋਈ ਹੈ ਵਿੱਚ, ਇੱਥੋਂ ਨਿਕਲਦੀ ਹੈ, ਦਿਖਾਉਣਾ ਤੁਹਾਨੂੰ। ਨਹਿਰ ਦਾ ਤਾਂ ਪਤਾ ਹੀ ਨਹੀਂ ਲੱਗਦਾ ਇੱਥੇ। ਆਹ ਮੋਗੀ ਛੱਡੀ ਇੱਥੋਂ ਇਹਨਾਂ ਨੇ। ਆਹ ਦੇਖੋ ਪਾਣੀ ਨਿਕਲਣ ਨੂੰ। ਸਹੀ ਆ ਫੇਰ ਵੀ ਇੱਥੇ ਟਾਈਮ ਪਾਸ ਕਰਨ ਨੂੰ। ਮਾੜਾ ਮੋਟਾ ਇੱਧਰ ਆ ਜਾਈਦਾ, ਘੁੰਮੀ ਫਿਰੀਦਾ, ਨਾਲੇ ਦਿਨ ਲੰਘ ਜਾਂਦਾ। ਐਂ ਆ ਖਾਲ ਜਿਹਾ ਬਣਾਇਆ ਹੋਇਆ ਇੱਧਰ। ਆਹ ਅੰਗੂਰ ਆ ਗਏ, ਕਿਸੇ ਗੋਰੇ ਦਾ ਖੇਤ ਆ ਇਹ। ਉਹ ਪਰਾਂ ਰੋਡ ਆ ਗਿਆ।
ਇੱਥੇ ਬਸ ਐਂ ਆ ਘੁੰਮਣ ਫਿਰਨ ਨੂੰ, ਥੋੜ੍ਹੇ ਥੋੜ੍ਹੇ ਸੀਨ ਜਿਹੇ ਬਣਾਏ ਹੋਏ ਨੇ ਇਹਨਾਂ ਨੇ। ਇੱਕ ਉੱਧਰ ਵੀ ਹੈਗੀ ਹੈ ਵੱਡੀ ਪਾਰਕ, ਉਹ ਵੀ ਦਿਖਾਵਾਂਗੇ ਤੁਹਾਨੂੰ ਨਹਿਰ ਤੋਂ ਪਰਲੇ ਪਾਸੇ। ਸੈੱਟ ਆ ਮਾਹੌਲ ਇੱਥੇ ਵੀ। ਘੁੰਮੋ ਫਿਰੋ, ਨਜ਼ਾਰੇ ਲਓ। ਇੱਥੇ ਤਾਂ ਆਹੀ ਜ਼ਿੰਦਗੀ ਆ ਮਿੱਤਰੋ, ਕੰਮ ਤੇ ਗਏ, ਕੰਮ ਤੋਂ ਆਏ, ਖਾ ਲਿਆ, ਪੀ ਲਿਆ, ਘੁੰਮ ਲਿਆ, ਬਸ। ਜਾਂ ਤਾਂ ਜ਼ਿੰਦਗੀ ਹੱਸ ਕੇ ਲੰਘਾ ਲਓ ਜਾਂ ਰੋ ਕੇ ਲੰਘਾ ਲਓ, ਕੁਛ ਮਰਜ਼ੀ ਕਰੋ, ਆਪਦੀ ਚੁਆਇਸ ਹੈ। ਲੱਗਦੀ ਹੈ ਨਾ ਜਮਾਂ ਝੀਲ। ਹਜੇ ਤਾਂ ਅੱਗੇ ਅੱਗੇ ਦਿਖਾਉਂਦੇ ਤੁਹਾਨੂੰ। ਇੱਕ ਨੰਬਰ ਮਾਹੌਲ ਹੈ, ਪੂਰਾ ਇੱਕ ਨੰਬਰ। ਆਹ ਆਉਂਦੀ ਇੱਥੋਂ ਦੀ ਦੂਜੀ ਪਾਰਕ ਵੱਡੀ, ਘੁੰਮਣ ਨੂੰ ਝੂਲੇ ਝਾਲੇ ਸਾਰਾ ਕੁਝ ਆ। ਵਿੱਚ ਹੀ ਰੈਸਟੋਰੈਂਟ ਆ, ਉਹ ਸੀ ਛੋਟਾ ਜਿਹਾ। ਆ ਜਾਂਦੀਆਂ ਮਿੱਤਰੋ ਬੱਤਖਾਂ ਜੀਆਂ।
ਘੈਂਟ ਆ ਗੱਲਬਾਤ। ਇੱਥੋਂ ਦਿਖਾਉਣਾ ਤੁਹਾਨੂੰ ਵਿਊ ਜਿਹੜਾ ਲੱਗਦਾ, ਚੈੱਕ ਕਰੋ। ਭੈਣ ਚੋਦੀਆਂ ਮਗਰ ਵੀ ਪੈ ਜਾਂਦੀਆਂ ਨੇ। ਆ ਜਾਂਦਾ ਬਾਹਰ ਨੂੰ ਰਸਤਾ। ਇੱਧਰ ਆੜੂ ਲਾਏ ਹੋਏ ਨੇ, ਸ਼ਾਇਦ ਬੂਟੇ ਛੋਟੇ ਨੇ। ਆ ਨਾਲ ਨਾਲ ਸਾਰੀ ਨਹਿਰ ਜਾਂਦੀ ਹੈ ਦਰਖਤਾਂ ਦੇ ਵਿੱਚ। ਸ਼ਾਂਤੀ ਸ਼ਾਂਤੀ ਹੋਈ ਪਈ ਹੈ, ਇਕੱਲੀਆਂ ਚਿੜੀਆਂ ਬੋਲਦੀਆਂ ਤੇ। ਇੱਧਰ ਮਿੱਤਰੋ ਬੀਚ ਆ ਜਾਂਦਾ, ਨਾਲ ਹੀ ਰੈਸਟੋਰੈਂਟ ਹੈ, ਆ ਕਾਰਾਂ ਦੀ ਪਾਰਕਿੰਗ ਆ। ਤੇ ਇੱਧਰ ਆ ਜਾਂਦਾ ਹਸਪਤਾਲ, ਕਦੇ ਖੁੱਲਿਆ ਤਾਂ ਦੇਖਿਆ ਨਹੀਂ ਇਹ। ਜਦੋਂ ਦੇਖੋ ਬੰਦ ਹੀ ਪਿਆ ਰਹਿੰਦਾ। ਇੱਥੇ ਵੀ ਜਾਪਾਨ ਵਾਂਗੂ ਗਲੀਆਂ ਹੈਗੀਆਂ ਨੇ, ਉੱਚੀਆਂ ਨੀਵੀਆਂ ਜਿਹੀਆਂ। ਬੰਦਾ ਕੰਮ ਤੋਂ ਆਉਂਦਾ ਉਦੋਂ ਤਾਂ ਐਂ ਲੱਗਦਾ ਜਿਵੇਂ ਚੜ੍ਹਾਈ ਚੜ੍ਹਨ ਲੱਗੇ, ਪਿੱਛੇ ਟਰਾਲੀ ਪਾਈ ਹੁੰਦੀ ਹੈ। ਇੱਕ ਪਾਰਕ ਤੁਹਾਨੂੰ ਉਹ ਦਿਖਾਉਂਦੇ ਹਾਂ ਅੱਗੇ, ਛੋਟੀ ਜਿਹੀ ਇਹ ਪਾਰਕ ਹੈ। ਬਾਰ ਬੂਰ ਆ ਜਾਂਦੇ ਨੇ ਨਾਲ, ਫਨ ਸ਼ਨ ਕਰੋ, ਖਾਓ ਪੀਓ। ਆ ਗਈ ਪਾਰਕ
ਇੱਧਰ ਬਾਹਰ ਆ ਗਈ।
ਤੇ ਉਹ ਆ ਗਏ ਬਾਹਰ। ਹਜੇ ਭੀੜ ਨਹੀਂ ਹੋਈ ਹੈ ਨਾ ਬਾਰਾਂ ਤੇ। ਹਾਂ ਜੀ, ਏਜੰਤੋ ਮੰਤੋ ਪੇਪਰ ਲਵਾਉਂਦੇ ਨੇ ਜਿੱਥੇ ਸਪੇਨ ਦੇ ਵਿੱਚ। ਅਸੀਂ ਵੀ ਲਵਾਏ ਨੇ, ਅਸੀਂ ਲੋਕੇਸ਼ਨ ਲਵਾ ਕੇ ਆਇਆ ਮੈਂ।
ਭੁੱਲਰ ਦੇ ਇੱਥੇ ਪਿੰਡ ਦੇ।
ਇਹਦੇ ਇੱਥੇ ਹੀ ਲੱਗਣਗੇ।
ਆ ਗਈ ਚਰਚ। ਜੇ ਮਿੱਤਰੋ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।